ਬਿਲਡਿੰਗ ਨੰਬਰ ਈਓ ਸਾਹਿਬ, ਇਹ ਕਾਹਦੀ ਬਿਲਡਿੰਗ ਬਣਾ ਰਹੇ ਨੇ?
ਮੈਡਮ, ਇਹਦਾ ਨਕਸ਼ਾ ਪਾਸ ਆ ਤੇ ਇਹਦੇ ਵਾਇਲੇਸ਼ਨ ਹੈ ਜੀ ਇਸ ਟਾਈਮ।
ਵਾਇਲੇਸ਼ਨ ਹੈ?
ਹਾਂਜੀ, ਵਾਇਲੇਸ਼ਨ 33 ਫੁੱਟ ਕੀ ਛੱਡਣਾ ਸੀ ਇਹਨੇ।
33 ਫੁੱਟ ਨਹੀਂ ਛੱਡਿਆ।
ਹਾਂਜੀ।
ਇਹ ਤੇ ਨਾਲ ਵਾਲੀ ਕਰਵਾਈ ਸੀ, ਇਹਦੀ ਕੰਪਲੇਂਟ ਆ ਰਹੀ ਸੀ ਵੀ ਉਹ ਤੋਂ ਹੀ 50 ਮੀਟਰ ਦੂਰ ਜਿਹੜੀ ਇਹ ਸ਼ੋਰੂਮ ਬਣਾ ਰਹੇ ਆ।
ਹਾਂਜੀ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
ਹੋ ਗਏ 2 ਮਹੀਨੇ ਦੇ ਕਰੀਬ ਹੋ ਗਏ।
2-3 ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ।
ਠੀਕ ਹੈ।
ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ ਐਮਐਲਏ ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ। ਪਰ ਇਹ ਗੱਲ ਇਹਨਾਂ ਨੂੰ ਹੁਣ ਸਮਝ ਆ ਜਾਣੀ ਚਾਹੀਦੀ ਹੈ ਕਿ ਉਹ ਕੰਮ ਬੰਦ ਹੋ ਗਿਆ। ਜਿੱਥੇ ਪਬਲਿਕ ਦਾ ਨੁਕਸਾਨ ਹੋਊਗੀ, ਤੁਸੀਂ ਪਬਲਿਕ ਦੀ ਜਗ੍ਹਾ ਨੂੰ ਦੱਬੋਗੇ। ਜੋ ਨਕਸ਼ਾ ਪਾਸ ਹੋਇਆ ਉਹ ਬਣਾਓ ਨਾ। ਸਾਰੇ ਦੇ ਸਭ, ਮੈਂ ਪਹਿਲਾਂ ਵੀ ਦੱਸਿਆ ਸੀ ਵੀ JCB ਮੈਂ ਨਾਲ ਹੀ ਰੱਖੀ ਹੋਈ ਹੈ। ਜਿੱਥੇ ਵੀ ਇਲੀਗਲ ਕੰਸਟਰਕਸ਼ਨ ਹੋਣੀ ਹੈ, ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, JCB ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ।
ਠੀਕ ਹੈ ਮੈਮ।
ਅੱਖਾਂ ਨਹੀਂ ਬੰਦ ਕਰਨੀ ਹੈ ਦੇਖ ਕੇ, ਸਖਤੀ ਰੱਖਣੀ ਹੈ।
ਰਾਈਟ।
ਕਿਸੇ ਦਾ ਵੀ ਕੋਈ ਨਕਸ਼ਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਨਕਸ਼ੇ ਤੋਂ ਬਾਹਰ ਜਾ ਕੇ ਇਹ ਕਰ ਰਹੇ ਨੇ, ਉਹਦੇ ਤੇ ਸਖਤੀ ਨਾਲ ਐਕਸ਼ਨ ਲਓ। ਇਹ ਤੇ JCB ਲਿਆਂਦੀ ਹੋਈ ਹੈ, ਸ਼ੁਰੂ ਕਰੋ। ਇੱਕ ਤੇ ਇਹ ਬਿਲਡਿੰਗ ਹੈ, ਦੂਜੀ ਬਿਲਡਿੰਗ, ਇੱਕ ਤੀਜੀ ਬਿਲਡਿੰਗ ਹੈ। ਤਿੰਨ ਬਿਲਡਿੰਗ ਅੱਜ ਅਸੀਂ ਸਾਫ਼ ਕਰ ਰਹੇ ਹਾਂ। ਦੋ ਬਿਲਡਿੰਗਾਂ ਨੇ ਤਾਂ ਨਕਸ਼ਾ ਹੀ ਨਹੀਂ ਪਾਸ ਕਰਾਇਆ ਨਾ। ਇੱਕ ਬਿਲਡਿੰਗ ਇਹ ਹੋ ਗਈ ਆ, ਦੂਜੀਆਂ ਦੋ ਬਿਲਡਿੰਗਾਂ ਅੱਗੇ ਨੇ। ਬਿਲਕੁਲ ਤੁਸੀਂ ਚੁਕੰਨੇ ਰਹੋ। ਨਕਸ਼ਾ ਪਾਸ ਨਹੀਂ ਕਰਾਇਆ, ਕੋਈ ਕੰਸਟਰਕਸ਼ਨ ਕਰ ਰਿਹਾ, ਸਾਫ਼ ਕਰ ਦਿਓ। ਹੁਣ ਜਿੱਥੇ ਕਿਤੇ ਕੋਈ ਬਣਾ ਲੈਂਦਾ, ਫਿਰ ਕੰਮ ਚੱਲ ਪੈਂਦਾ, ਰਹਿਣ ਲੱਗ ਜਾਂਦਾ, ਉੱਥੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਮਗਰੋਂ। ਸਾਡੀ ਕਿਸੇ ਨਾਲ ਕੋਈ ਢਿੱਲ ਨਹੀਂ। ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ, ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ। ਸੋ ਇਹਦੇ ਤੇ JCB ਦਾ ਕੰਮ ਸ਼ੁਰੂ ਕਰੋ, ਫੇਰ ਹੀ ਇਹ ਹਟਣਗੇ। ਬਾਕੀ ਦੋ ਬਿਲਡਿੰਗਾਂ ਵੀ ਸਾਫ਼ ਕਰ ਦਿਓ ਬਿਲਕੁਲ। ਸ਼ੁਰੂ ਕਰੋ ਜੀ ਕੰਮ।
ਜ਼ਮੀਨ ਦੀ ਰਜਿਸਟਰੀ ਕਰਾ ਕੇ 4-5 ਮੰਜ਼ਲੀ ਸ਼ੋਰੂਮ ਬਣਾ ਰਿਹਾ ਜੀ।
ਉੱਪਰ ਬਿਜਲੀ ਦੀਆਂ ਤਾਰਾਂ ਨੇ, ਕਿੱਥੇ ਕੀ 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 ਨੁਕਸਾਨ ਕਰਦੇ ਆ, ਕਿੰਨੀਆਂ ਇਹ ਵਾਇਲੇਸ਼ਨ ਕਰ ਰਹੇ ਆ ਚੀਜ਼ਾਂ ਦੀ। ਇੰਨੀ ਬਿਜਲੀ ਤਾਰਾਂ ਥੱਲੇ ਤਾਂ ਕੁਝ ਵੀ ਨਹੀਂ ਬਣਾ ਸਕਦੇ। ਆ ਬਾਪੂ ਜੀ ਕਿੱਥੇ ਕਹਿ ਰਹੇ ਨੇ?
ਜਗ੍ਹਾ ਦੱਬਣ ਲੱਗਿਆ ਵਾ ਸਾਡੀ।
ਉਹ ਚੱਕਰ
ਨਾਲੇ ਹੈ ਜੀ।
ਉਸ ਦਿਨ ਪਹਿਲਾਂ ਹੀ ਹੈ ਜੀ।
ਬਾਪੂ ਜੀ, ਅੱਜ ਅਸੀਂ ਤਿੰਨ ਲੋਕੇਸ਼ਨਾਂ ਤੇ ਕਾਰਵਾਈ ਪਾ ਰਹੇ ਹਾਂ। ਕੱਲ
ਗੇੜੇ ਹੀ ਮਰਾਉਣਾ ਮੈਡਮ।
2 ਦਿਨਾਂ ਬਾਅਦ ਉੱਥੇ ਪਾ ਦਾਂਗੇ ਜਿੱਥੇ ਕੰਸਟਰਕਸ਼ਨ ਚੱਲ ਰਹੀ ਹੈ, ਕੁਝ ਹੋਇਆ ਨਹੀਂ, ਉਹ ਜਗ੍ਹਾ ਨੂੰ ਅਸੀਂ ਕਰ ਸਕਦੇ ਹਾਂ। ਹੁਣ ਖਰੜ ਗੈਰ ਕਾਨੂੰਨੀ ਕਲੋਨੀਆਂ ਨਾਲ ਭਰਿਆ, ਹੁਣ ਉੱਥੇ ਲੋਕ ਰਹਿਣ ਲੱਗੇ। ਸੋ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ, ਉਹਨੂੰ ਆਪਾਂ ਕੰਟਰੋਲ 'ਚ ਕਰ ਸਕਦੇ ਹਾਂ। ਆਪਾਂ ਅਗਲੀ ਕਿਹੜੀ ਹੈ? ਹੈਂ, ਇੱਥੇ ਇਹ
ਪਾਸ ਨਹੀਂ ਗਈ ਮੈਂ ਇਹਦਾ।
ਨਹੀਂ, ਨਕਸ਼ਾ ਪਾਸ ਕਰੇ ਬਿਨਾਂ ਹੀ ਸਾਰੀ ਕੰਸਟਰਕਸ਼ਨ ਕਰ ਲਈ।
ਹਾਂਜੀ, ਇਹ ਨੋਟਿਸ।
ਇਹ ਜਮੀ ਸੜਕ ਤੇ ਬਣਾਈ ਜਾਂਦੇ।
ਬਿਲਕੁਲ ਰੋਡ ਤੇ। ਹਾਂਜੀ, ਨਾਲ ਦਾ ਵੀ ਉਹਦਾ ਹੀ। ਕਿਹੜਾ ਜੀ?
ਦੁਕਾਨ ਛੱਡ ਕੇ ਪਾਣਾ।
ਇਹ ਸਾਰੇ ਇਕੱਠੇ ਹੀ ਆ। ਆਹ ਤਾਂ ਇਕੱਠੇ ਹੀ ਆ ਸਾਰੇ।
ਨਹੀਂ, ਆ ਕਿਵੇਂ ਬਣਾਇਆ ਹੋਇਆ?
ਆ ਪੁਰਾਣੇ ਟਾਈਮ
ਇਹ ਤਾਂ ਬੜੇ ਪੁਰਾਣੇ ਬਣੇ ਹੋਏ ਆ, ਇਹ ਤਾਂ ਬਹੁਤ ਪੁਰਾਣੇ ਆ, ਇਹ ਤਾਂ 30 40 ਸਾਲ ਪੁਰਾਣੇ ਬਣੇ ਹੋਏ।
ਨਹੀਂ, ਇਹ ਇੰਨਾ ਇਹਨਾਂ ਨੇ ਨਿਉਹਾਂ ਕੱਢ ਕਿਉਂ ਲਈਆਂ? ਰੋਕਿਆ ਕਿਉਂ ਨਹੀਂ ਇਹਨਾਂ ਨੂੰ?
ਮੈਂ ਨੋਟਿਸ ਦਿੱਤੇ ਹੋਏ ਨੇ ਆਪਣੇ ਵਕੀਲ ਦੇ।
ਨਹੀਂ, ਨੋਟਸ ਥੋੜੀ ਦਿੱਤੇ ਹੋਏ। ਸਾਫ਼ ਕਰੋ ਇਹਨੂੰ ਵੀ ਇਹ ਤਰਪਾਲ ਪਾ ਕੇ ਇਹਨੂੰ ਕਵਰ ਕਰ ਲੈਣਗੇ।
ਬਸ ਆ ਵੀ ਵਾਇਲੇਸ਼ਨ ਵਾਲਾ ਕੇਸ ਹੈ, 33 ਫੁੱਟ ਛੱਡ ਕੇ।
ਨਹੀਂ, ਇਹਨਾਂ ਨੇ ਤਰਪਾਲ ਇਹ ਕੀ ਕੀਤਾ ਇੱਥੇ? ਇਹਨਾਂ ਦਾ ਕੀ ਪ੍ਰੋਬਲਮ ਹੈ?
ਇੱਥੇ ਨਕਸ਼ਾ ਨਹੀਂ ਪਾਸ ਹੋ ਸਕਦਾ ਮੈਂ 33 ਫੁੱਟ ਛੱਡ ਕੇ ਉਹ ਉਸੀ ਰੋਡ ਦਾ ਸਿਸਟਮ ਉਹਨਾਂ ਦਾ।
ਤੇ ਆਹ ਕਿਵੇਂ ਕੀਤਾ ਹੋਇਆ?
ਆਹ ਪੁਰਾਣਾ ਬਣਾ, 2004 ਤੋਂ ਪਹਿਲਾਂ ਬਣਿਆ ਹੋਣਾ ਜੀ।
ਇਹਨਾਂ ਦਾ ਇਹ?
ਹਾਂਜੀ, ਇਹ ਪਿੱਛੇ ਨਾ।
ਕੀ ਹਾਲ ਹੈ ਜੀ? ਇਹ ਭੈਣ ਜੀ, ਕੀ ਕੀਤਾ ਹੋਇਆ ਆ?
ਇਹ ਨਕਸ਼ਾ ਪਾਸ ਹੈ ਜੀ।
ਨਕਸ਼ਾ ਪਾਸ ਹੈ ਈਓ ਸਾਹਿਬ?
ਨਹੀਂ, ਨਕਸ਼ਾ ਪਾਸ ਨਹੀਂ ਹੈ। ਕਿੱਥੇ ਹੈ?
ਨਕਸ਼ਾ ਪਾਸ ਉਹ ਤਾਂ ਹੈ ਨਹੀਂ, ਨਕਸ਼ਾ ਪਾਸ ਹੈ। ਇਹ ਤਾਂ 2002 ਦਾ ਨਕਸ਼ਾ ਪਾਸ ਹੈ।
ਹੈ ਨਹੀਂ ਪਾਸ ਹੈਗਾ ਮੈਂ।
ਨਹੀਂ ਜੀ।
ਦਿਖਾਓ ਨਕਸ਼ਾ ਕਿੱਥੇ ਹੈ?
ਐਕਚੁਅਲੀ ਮੇਰੇ ਕੋਲ ਤਾਂ, ਮੈਂ ਤਾਂ ਹੁਣੀ ਜੌਬ ਤੋਂ ਆਈ ਹਾਂ, ਮੈਂ ਤਾਂ ਦੇਖ ਕੇ ਬਾਹਰ ਆ ਗਈ। ਬਹੁਤ ਟਾਈਮ ਦਾ ਨਕਸ਼ਾ ਪਾਸ ਹੈ।
ਭੈਣ ਜੀ, 2002 ਦਾ ਬਹੁਤ ਪੁਰਾਣਾ ਹੋ ਗਿਆ।
2 ਸਾਲ ਤੋਂ ਵੱਧ ਵੈਲਿਡ ਨਹੀਂ ਹੁੰਦਾ ਨਾ।
ਤੁਹਾਨੂੰ ਮੰਡੇ ਸਰ ਦਿਖਾ ਦਾਂਗੇ, ਮੰਡੇ ਸਾਰਾ ਕੁਝ।
ਆਪਣਾ ਤੁਹਾਡੇ ਨਾਲ ਕੋਈ ਗੁੱਸਾ ਨਹੀਂ ਆ।
ਹਾਂਜੀ।
ਪਰ ਗੱਲ ਇਹ ਆ ਵੀ ਜਿਵੇਂ ਹੁਣ ਆਹ ਤੁਸੀਂ ਉਸਾਰੀ ਕਰ ਲਈ ਹਨਾ, ਇਹ ਸੜਕ ਦੇ ਬਿਲਕੁਲ ਉੱਪਰ ਹੈ ਤੇ ਇਹ ਇਲੀਗਲ ਹੈ। ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ। ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਹਾਂਜੀ, ਠੀਕ।
6 ਫੁੱਟ ਦਾ ਹੀ ਰੌਲਾ ਨਾ?
5 ਫੁੱਟ ਦਾ ਜੀ।
5 ਫੁੱਟ, 5 ਫੁੱਟ ਬਹੁਤ ਹੁੰਦਾ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲੈਂਦੇ।
ਅਸੀਂ ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ ਜੀ।
ਹਾਂ।
ਦੋ ਪਿੱਲਰ ਹੈ ਨਾ, ਇੱਕ ਪਿੱਛੇ ਤੇ ਇੱਕ ਮੇਨ ਸਾਹਿਬ।
ਹਾਂ।
ਦੋ ਅਸੀਂ ਕਰ ਰਹੇ ਹਾਂ।
ਕਿਉਂਕਿ ਜੇ ਇਹਨੂੰ ਛੱਡਾਂਗੇ, ਬਾਕੀ ਸਾਰਾ ਸਾਫ਼ ਕਰ ਰਹੇ ਹਾਂ ਅਸੀਂ।
ਹਾਂਜੀ।
ਤੇ ਸਾਰੇ ਬੋਲਦੇ ਆ।
ਠੀਕ ਹੈ ਮੈਮ, ਕੋਈ ਗੱਲ ਨਹੀਂ।
ਠੀਕ ਹੈ,
ਤੁਸੀਂ ਆਪਣੀ ਜਗ੍ਹਾ ਸਹੀ, ਅਸੀਂ ਕਰ ਲਾਂਗੇ।
ਕਰ ਲਓ ਇਹਨੂੰ ਪਿੱਛੇ।